ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਅਰਬੀ ਦੀ ਰਸਮਿੱਸੀ ਮਸਾਲੇਦਾਰ ਰੈਸਪੀ ਆ ਜਿਹੜੀ ਉਹ ਲੈ ਕੇ ਆਏ ਆ। ਕੀ ਹੁੰਦਾ ਕਿ ਅਕਸਰ ਆਪਾਂ ਅਰਬੀ ਦੀ ਸਬਜ਼ੀ ਆ ਜਿਹੜੀ ਇਹ ਸੁੱਕੀ ਹੀ ਬਣਾ ਕੇ ਖਾਂਦੇ ਆ। ਅੱਜ ਆਪਾਂ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਰੈਸਪੀ ਆ ਜਿਹੜੀ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਆਪਾਂ ਰੈਸਪੀ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਆਪਾਂ ਅੱਧਾ ਕਿਲੋ ਅਰਬੀ ਲਈ ਆ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਤੇ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਅਰਬੀ ਨੂੰ ਆ ਜਿਹੜਾ ਲੰਬੇ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਜੇਕਰ ਤੁਸੀਂ ਇਹਨਾਂ ਨੂੰ ਗੋਲ ਸਾਈਜ਼ ਦੇ ਵਿੱਚ ਕੱਟਣਾ ਚਾਹੋ ਤਾਂ ਗੋਲ ਦੇ ਵਿੱਚ ਵੀ ਕੱਟ ਸਕਦੇ ਹੋ, ਪਰ ਮੈਂ ਇਹਦਾ ਸਾਈਜ਼ ਆ ਜਿਹੜਾ ਇਹ ਲੰਬਾ ਹੀ ਰੱਖਿਆ ਏ। ਤੇ ਆਪਾਂ ਨੇ ਮੀਡੀਅਮ ਜਿਹੇ ਸਾਈਜ਼ ਦੀਆਂ ਕੱਟ ਕਰਨੀਆਂ, ਨਾ ਹੀ ਜ਼ਿਆਦਾ ਮੋਟੀਆਂ ਤੇ ਨਾ ਹੀ ਜ਼ਿਆਦਾ ਬਰੀਕ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਇਸੇ ਤਰ੍ਹਾਂ ਜਿਹੜੀ ਇਹ ਸਬਜ਼ੀ ਆ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਸੁੱਕੀ ਸਬਜ਼ੀ ਵੀ ਤੁਸੀਂ ਕਈ ਵਾਰ ਖਾਧੀ ਹੋਊਗੀ। ਜੇਕਰ ਤੁਸੀਂ ਰਸਮਿੱਸੀ ਸਬਜ਼ੀ ਨਹੀਂ ਟਰਾਈ ਕੀਤੀ ਤਾਂ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਤੁਸੀਂ ਪਰੌਂਠਿਆਂ ਨਾਲ ਜਾਂ ਰੋਟੀ ਦੇ ਨਾਲ ਖਾ ਸਕਦੇ ਹੋ ਤੇ ਬੱਚੇ ਵੀ ਆ ਜਿਹੜੀ ਇਹ ਸਬਜ਼ੀ ਖਾ ਕੇ ਬਹੁਤ ਖੁਸ਼ ਹੋਣਗੇ। ਅਕਸਰ ਕੀ ਹੈ ਕਿ ਬੱਚੇ ਸੁੱਕੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਘੱਟ ਪਸੰਦ ਕਰਦੇ ਨੇ। ਇਸ ਕਰਕੇ ਜਿਹੜੀ ਅਰਬੀ ਦੀ ਸਬਜ਼ੀ ਆ ਇਹ ਆਪਾਂ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਵੀ ਬਣਾ ਸਕਦੇ ਹਾਂ। ਤੇ ਅਰਬੀ ਦੀ ਸਬਜ਼ੀ ਬਣਾਉਣ ਦੇ ਕਈ ਤਰੀਕੇ ਹੁੰਦੇ ਹਨ ਤੇ ਹੁਣ ਆਪਾਂ ਜਿਹੜੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਵਾਂਗੇ, ਤੁਸੀਂ ਦੇਖਿਓ, ਵੀਡੀਓ ਦੇ ਐਂਡ ਤੱਕ ਬਣੇ ਰਹੋ ਨਾਲ। ਹੁਣ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਰਿਫਾਈਨਡ ਆਇਲ ਲਿਆ ਏ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਅਰਬੀ ਕੱਟੀ ਹੋਈ ਸੀਗੀ ਉਹਨੂੰ ਪਾਵਾਂਗੇ ਤੇ ਆਪਾਂ ਇਹਨੂੰ ਪੰਜਾਹ ਪਰਸੈਂਟ ਆ ਜਿਹੜਾ ਇਹਦੇ ਵਿੱਚ ਫਰਾਈ ਕਰਾਂਗੇ। ਫਰਾਈ ਕਰਨ ਦੇ ਨਾਲ ਸਬਜ਼ੀ ਆ ਜਿਹੜੀ ਬਹੁਤ ਵਧੀਆ ਬਣਦੀ ਹੈ। ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਆ ਜਿਹੜਾ ਹਲਦੀ ਦਾ ਪਾ ਲਾਂਗੇ ਤੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ। ਨੂਣ ਪਾਉਣ ਦੇ ਨਾਲ ਕੀ ਹੈ ਕਿ ਜਿਹੜੀ ਅਰਬੀ ਦੇ ਵਿੱਚ ਲੇਸ ਹੁੰਦੀ ਆ, ਪਾਣੀ ਆ ਜਿਹੜਾ ਇਹ ਸਾਰਾ ਆਪਣਾ ਰਿਲੀਜ਼ ਕਰ ਦੂਗੀ ਤੇ ਨਾਲ ਦੀ ਨਾਲ ਫਰਾਈ ਹੋਣ ਦੇ ਨਾਲ ਜਿਹੜਾ ਇਹਦਾ ਲੇਸ ਆ ਉਹ ਸਾਰਾ ਖਤਮ ਹੋ ਜਾਊਗਾ ਤੇ ਅਰਬੀ ਸਬਜ਼ੀ ਆ ਜਿਹੜੀ ਆਪਣੀ ਉਹ ਚਿਪਚਿਪੀ ਨਹੀਂ ਬਣੂਗੀ। ਜਿਵੇਂ ਕਿ ਆਪਾਂ ਨੇ ਇਹਨੂੰ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਬਣਾਉਣਾ, ਕੀ ਹੁੰਦਾ ਕਿ ਜਿਹੜੀ ਅਰਬੀ ਆ ਉਹ ਥੋੜ੍ਹੀ ਜਿਹੀ ਚਿਪਚਿਪੀ ਹੋ ਜਾਂਦੀ ਆ। ਇਸ ਤਰ੍ਹਾਂ ਇਹਦਾ ਜਿਹੜਾ ਸਾਰਾ ਲੇਸ ਆ ਉਹ ਖਤਮ ਹੋ ਜਾਂਦਾ ਹੈ। ਤੇ ਆਪਾਂ ਨੇ ਹਲਕੀ ਫਲੇਮ ਦੇ ਉੱਤੇ ਅਰਬੀ ਨੂੰ ਆ ਜਿਹੜਾ ਫਰਾਈ ਕਰ ਲਿਆ ਸੀ। ਅਰਬੀ ਦੇਖੋ ਆਪਣੀ ਪੰਜਾਹ ਪਰਸੈਂਟ ਕੁੱਕ ਹੋ ਗਈ ਆ ਤੇ ਇਹਨੇ ਕਲਰ ਆ ਜਿਹੜਾ ਉਹ ਵੀ ਚੇਂਜ ਕਰ ਲਿਆ ਹੈ। ਹਲਕੀ ਹਲਕੀ ਬਰਾਊਨ ਆ ਜਿਹੜੀ ਅਰਬੀ ਆਪਣੀ ਹੋ ਗਈ ਸੀਗੀ। ਤੇ ਹੁਣ ਆਪਾਂ ਜਿਹੜਾ ਤੇਲ ਆਪਣਾ ਬਾਕੀ ਬਚਿਆ ਉਹਦੇ ਵਿੱਚ ਆਪਾਂ ਇੱਕ ਚਮਚ ਛੋਟਾ ਜੀਰੇ ਦਾ ਪਾ ਲਾਂਗੇ। ਨਾਲ ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਸੀਗੇ ਜਿਹੜੇ ਉਹ ਚਿੱਲੀ ਕਟਰ ਦੇ ਵਿੱਚ ਗ੍ਰਾਈਂਡ ਕਰਕੇ ਰੱਖੇ ਹੋਏ ਸੀਗੇ।
ਤੇ ਹੁਣ ਆਪਾਂ ਇਹਨਾਂ ਨੂੰ ਹਲਕੀ ਫਲੇਮ ਦੇ ਉੱਪਰ ਜਿਹੜਾ ਇਹ ਪੱਕਣ ਦੇ ਲਈ ਰੱਖ ਦੇਵਾਂਗੇ। ਤੇ ਇੱਧਰ ਹੀ ਦੇਖੋ ਤੁਸੀਂ, ਜਿਹੜੀ ਆਪਣੇ ਅਰਬੀ ਦਾ ਕਲਰ ਆ ਉਹ ਕਿੰਨਾ ਸੋਹਣਾ ਆਇਆ ਏ। ਤੇ ਆਪਣੀ ਅਰਬੀ ਆ ਦੇਖੋ ਪੰਜਾਹ ਪਰਸੈਂਟ ਹੈ ਜਿਹੜੀ ਇਹ ਪੱਕ ਚੁੱਕੀ ਹੈ, ਤੇ ਬਾਕੀ ਆਪਾਂ ਇਹਨੂੰ ਗ੍ਰੇਵੀ ਦੇ ਵਿੱਚ ਪਕਾਵਾਂਗੇ। ਤੇ ਹੁਣ ਆਪਾਂ ਇੱਧਰ ਇੱਕ ਕੌਲੀ ਲਈ ਆ, ਕੌਲੀ ਦੇ ਵਿੱਚ ਆਪਾਂ ਨੇ ਅੱਧਾ ਕੁ ਚਮਚ ਨੂਣ ਦਾ ਲਿਆ ਹੋਰ, ਪਹਿਲਾਂ ਵੀ ਆਪਾਂ ਨੇ ਅੱਧਾ ਕੁ ਚਮਚ ਆ ਜਿਹੜਾ ਨੂਣ ਦਾ ਪਾਇਆ ਸੀ, ਬਾਕੀ ਬਾਅਦ ਵਿੱਚ ਜਿਹੜਾ ਆਪਾਂ ਨੂਣ ਧਿਆਨ ਦੇ ਨਾਲ ਪਾਉਣਾ ਦੇਖ ਕੇ। ਤੇ ਅੱਧਾ ਕੁ ਚਮਚੀ ਆਪਾਂ ਨੇ ਹਲਦੀ ਦਾ ਲੈ ਲਿਆ ਏ, ਅੱਧੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਚਮਚ ਆਪਾਂ ਨੇ ਲਿੱਤਾ ਏ ਲਾਲ ਮਿਰਚ ਦਾ। ਤੇ ਹੁਣ ਇਹਦੇ ਵਿੱਚ ਡੇਢ ਮੈਂ ਵੱਡਾ ਚਮਚ ਪਾਉਂਗੀ ਧਨੀਆ ਪਾਊਡਰ। ਧਨੀਆ ਪਾਊਡਰ ਆ ਜਿਹੜਾ ਮੇਰਾ ਇਹ ਦਰਦਰਾ ਜਿਹਾ ਪੀਸ ਕੇ ਰੱਖਿਆ ਹੋਇਆ। ਤੇ ਹੁਣ ਆਪਾਂ ਇਹਨਾਂ ਦਾ ਇੱਕ ਪੇਸਟ ਬਣਾ ਲਾਂਗੇ। ਪੇਸਟ ਬਣਾਉਣ ਦੇ ਨਾਲ ਕੀ ਹੈ ਕਿ ਜਿਹੜੀ ਆਪਣੀ ਗ੍ਰੇਵੀ ਆ ਉਹ ਬਹੁਤ ਵਧੀਆ ਬਣੂਗੀ ਤੇ ਮਸਾਲੇ ਨੇ ਜਿਹੜੇ ਉਹ ਥੱਲੇ ਨਹੀਂ ਲੱਗਣਗੇ। ਤੇ ਆਪਾਂ ਨੇ ਹੁਣ ਇਹਦੇ ਵਿੱਚ ਪਾਣੀ ਪਾ ਕੇ ਰੱਖ ਲਿਆ। ਇੱਧਰ ਆਪਣਾ ਮਸਾਲਾ ਹੈ ਜਿਹੜਾ ਹਲਕਾ ਹਲਕਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟ ਕੇ ਦੋ ਆਪਣੇ ਮੀਡੀਅਮ ਸਾਈਜ਼ ਦੇ ਟਮਾਟਰ ਸੀਗੇ, ਉਹ ਕੱਟ ਕੇ ਰੱਖੇ ਹੋਏ ਸੀਗੇ। ਜੇਕਰ ਤੁਸੀਂ ਟਮਾਟਰ ਦੀ ਪਿਊਰੀ ਬਣਾ ਕੇ ਪਾਉਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਗ੍ਰੇਵੀ ਆ ਜਿਹੜੀ ਬਹੁਤ ਵਧੀਆ ਬਣਦੀ ਆ। ਤੇ ਹੁਣ ਆਪਾਂ ਜਿਹੜੇ ਮਸਾਲੇ ਘੋਲ ਕੇ ਰੱਖੇ ਹੋਏ ਸੀਗੇ ਪਾਣੀ ਦੇ ਵਿੱਚ, ਉਹ ਐਡ ਕਰ ਦੇਵਾਂਗੇ। ਤੇ ਆਪਾਂ ਇੱਕ ਤੋਂ ਦੋ ਮਿੰਟ ਆਪਾਂ ਲੋ ਫਲੇਮ ਦੇ ਉੱਪਰ ਇਹਨੂੰ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਕੌਲੀ ਆਪਣੀ ਮਸਾਲਿਆਂ ਦੇ ਨਾਲ ਕੋਟਿੰਗ ਹੋਈ ਹੋਈ ਸੀਗੀ, ਉਹ ਆਪਾਂ ਧੋ ਕੇ ਪਾ ਲਾਂਗੇ। ਆਪਾਂ ਪਾਣੀ ਆ ਜਿਹੜਾ ਗ੍ਰੇਵੀ ਲਈ ਉਹ ਧਿਆਨ ਦੇ ਨਾਲ ਦੇਖ ਕੇ ਪਾਉਣਾ, ਕਿਉਂਕਿ ਪਾਣੀ ਦੀ ਜਿਹੜੀ ਮਾਤਰਾ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਜੇਕਰ ਜ਼ਿਆਦਾ ਪਾਣੀ ਆਪਣੀ ਗ੍ਰੇਵੀ ਦੇ ਵਿੱਚ ਪਾ ਗਿਆ ਤਾਂ ਇਹ ਜਿਹੜੀ ਸਬਜ਼ੀ ਆਪਣੀ ਵਧੀਆ ਨਹੀਂ ਬਣੂਗੀ। ਤੇ ਦੇਖੋ ਜਿਵੇਂ ਹੁਣ ਕਿ ਆਪਣੇ ਮਸਾਲੇ ਨੇ ਜਿਹੜਾ ਤੇਲ ਛੱਡਣਾ ਸ਼ੁਰੂ ਕਰਤਾ ਸੀਗਾ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਤੇ ਹੁਣ ਆਪਾਂ ਜਿਹੜੀ ਆ ਆਪਣੀ ਰੱਖੀ ਹੋਈ ਹੈ ਅਰਬੀ ਫਰਾਈ ਕਰਕੇ, ਹੁਣ ਉਹਨੂੰ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਇੱਕ ਤੋਂ ਦੋ ਮਿੰਟ ਆਪਾਂ ਹਿਲਾਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਚੰਗੀ ਤਰ੍ਹਾਂ ਅਰਬੀ ਦੇ ਉੱਪਰ ਕੋਟ ਹੋ ਜਾਣ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਕਿ ਜਿਹੜਾ ਲੂਣ ਮਿਰਚ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਤੇ ਦੇਖੋ ਹੁਣ ਆਪਾਂ ਨੇ ਜਿਹੜਾ ਪਾਣੀ ਆ ਉਹ ਪਾ ਲਿਆ ਸੀ ਤੇ ਇੱਕ ਤੋਂ ਦੋ ਮਿੰਟ ਆਪਾਂ ਇਹਨੂੰ ਪਕਾਇਆ ਏ। ਹੁਣ ਬਾਕੀ ਦਾ ਪਾਣੀ ਆਪਾਂ ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ ਤਾਂ ਕਿ ਆ ਜਿਹੜੀ ਆਪਣੀ ਗ੍ਰੇਵੀ ਦੀ ਮਾਤਰਾ ਹੈ ਉਹ ਬਿਲਕੁਲ ਸਹੀ ਰਹੇ, ਆਪਣੀ ਗ੍ਰੇਵੀ ਆ ਜਿਹੜੀ ਉਹ ਜ਼ਿਆਦਾ ਪਤਲੀ ਨਾ ਹੋਵੇ। ਤੇ ਹੁਣ ਆਪਾਂ ਨਾ ਤਕਰੀਬਨ ਕੁੱਲ ਮਿਲਾ ਕੇ ਆਪਾਂ ਇਹਦੇ ਵਿੱਚ ਇੱਕ ਤੋਂ ਡੇਢ ਕੌਲੀ ਆ ਜਿਹੜੀ ਪਾਣੀ ਦੀ ਪਾ ਕੇ ਆਪਾਂ ਸਬਜ਼ੀ ਨੂੰ ਜਿਹੜਾ ਢੱਕ ਕੇ ਰੱਖ ਦਿੱਤਾ ਸੀਗਾ। ਸਬਜ਼ੀ ਨੂੰ ਆਪਾਂ ਲੋ ਫਲੇਮ ਦੇ ਉੱਤੇ ਪੰਜ ਤੋਂ ਸੱਤ ਮਿੰਟ ਤੱਕ ਪਕਾਇਆ ਏ। ਦੇਖੋ ਸਬਜ਼ੀ ਆ ਜਿਹੜੀ ਆਪਣੀ ਤਕਰੀਬਨ ਬਣ ਕੇ ਜਿਹੜੀ ਤਿਆਰ ਹੋ ਗਈ ਆ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਚੈੱਕ ਕਰਕੇ ਦੇਖਿਆ ਸੀਗਾ, ਥੋੜ੍ਹੇ ਜਿਹਾ ਦੋ ਚਾਰ ਮਿੰਟ ਇਹਨੂੰ ਹੋਰ ਪਕਾਉਣ ਦੀ ਲੋੜ ਸੀਗੀ। ਤੇ ਆਪਾਂ ਨੇ ਇਹਨੂੰ ਇੱਕ ਤੋਂ ਇੱਕ ਵਾਰ ਫਿਰ ਤੋਂ ਢੱਕਤਾ ਸੀਗਾ।
ਤੇ ਦੇਖੋ, ਜਿਹੜੀ ਆਪਣੀ ਸਬਜ਼ੀ ਆ ਇਹ ਬਣ ਕੇ ਬਹੁਤ ਵਧੀਆ ਬਿਲਕੁਲ ਤਿਆਰ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੀ ਵੀਡੀਓਜ਼ ਤੁਹਾਨੂੰ ਪਸੰਦ ਆਈ ਹੈ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਉੱਤੇ ਕਲਿੱਕ ਕਰ ਲਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਮੇਰੀਆਂ ਵੀਡੀਓ ਆ ਜਿਹੜੀਆਂ ਤੁਸੀਂ ਦੇਖਦੇ ਰਿਹਾ ਕਰੋ, ਇਸੇ ਤਰ੍ਹਾਂ ਪਿਆਰ ਦਿੰਦੇ ਰਿਹਾ ਕਰੋ। ਤੇ ਇਸ ਵਾਲੀ ਵੀਡੀਓ ਨੂੰ ਦੇਖਣ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦੇਖੋ, ਆਪਣੀ ਰੈਸਪੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਇਹਨੂੰ ਤੁਸੀਂ ਰੋਟੀ, ਪਰਾਠੇ ਜਾਂ ਚਾਵਲ ਦੇ ਚੌਲਾਂ ਦੇ ਨਾਲ ਸਰਵ ਕਰ ਸਕਦੇ ਹੋ। ਤੁਹਾਡਾ ਵੀਡੀਓ ਦੇਖਣ ਨੂੰ ਬਹੁਤ ਬਹੁਤ ਧੰਨਵਾਦ।